ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਦਰਬਾਰ ਸਾਹਿਬ ਵਿੱਚ ਹੋਏ ਨਤਮਸਤਕ ਨਵਜੰਮੇ ਨੂੰ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਾਉਣ ਦੇ ਲਈ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਪਹੁੰਚੇ ਸ਼੍ਰੀ ਦਰਬਾਰ ਸਾਹਿਬ ਰੋਹਾਨੀਤ ਦਾ ਕੇਂਦਰ ਸ਼੍ਰੀ ਦਰਬਾਰ ਸਾਹਿਬ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੀਆਂ ਨੇ ਉੱਥੇ ਹੀ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਆਪਣੇ ਨਵਜੰਮੇ ਬੱਚੇ ਨੂੰ ਲੈ ਕੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ। ਉਹਨਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਅੱਜ ਉਹ ਆਪਣੇ ਨਵਜੰਮੇ ਬੱਚੇ ਨੂੰ ਲੈ ਕੇ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਏ ਨੇ ਅਤੇ ਉਹਨਾਂ ਨੇ ਅਰਦਾਸ ਕੀਤੀ ਹੈ ਕਿ ਸਿੱਧੂ ਮੂਸੇਵਾਲਾ ਨੂੰ ਜਲਦੀ ਤੋਂ ਜਲਦੀ ਇਨਸਾਫ਼ ਮਿਲੇ। ਅੱਗੇ ਬੋਲਦੇ ਆ ਬਲਕੌਰ ਸਿੰਘ ਦੱਸਿਆ ਕਿ ਮੈਂ ਘਰ ਦੇ ਹਾਲਾਤ ਦੇਖੇ ਨੇ ਜੋਨ ਮੈਦਾਨ ਵਿੱਚ ਨਹੀਂ ਉਤਰਿਆ ਉਹਨਾਂ ਕਿਹਾ ਕਿ ਲੁਧਿਆਣੇ ਤੋਂ ਲੋਕ ਸਭਾ ਚੋਣਾਂ ਲੜ ਰਹੀ ਅਮਰਿੰਦਰ ਸਿੰਘ ਰਾਜਾ ਬੜੀ ਨਾਲ ਉਹਨਾਂ ਦੀ ਬਹੁਤ ਨੇੜਤਾ ਹੈ ਅਤੇ ਉਹਨਾਂ ਦੇ ਲਈ ਉਹ ਉਸ ਦਾ ਚੋਣ ਪ੍ਰਚਾਰ ਵੀ ਕਰਨਗੇ ਉਹਨਾਂ ਕਿਹਾ ਕਿ ਅੱਜ ਵੀ ਜਦੋਂ ਸਿੱਧੂ ਮੂਸੇਵਾਲਾ ਦਾ ਗੀਤ ਸੁਣਦੇ ਆ ਤਾਂ ਭਾਵਿਕ ਹੋ ਜਾਂਦੇ ਨੇ ਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਫਤਿਹ ਦਾ ਬੱਚੇ ਦਾ ਵਰਤ ਹੋਇਆ ਉਹਨੂੰ ਕਮਨਾਂ ਸਿੰਘ ਜੀ ਦੀ ਕਦੇ ਵੀ ਪੂਰਾ ਟਾਈਮ ਲੱਗੇ ਆਹ ਮਾਰਾਏ ਤੇਸ਼ੀਰਵਾਰ ਲੈ ਜਾਈਏ ਹਾਂ ਉਸੇ ਤਮੰਨਾ ਨਹੀਂ ਅਦੁੱਪੰ ਕਰਨੀ ਇਹਦੇ ਦੇ ਇੱਤਰ ਬੋਚੇ ਬਾਪੂ ਜੀ ਸਰਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਹਨੇ ਲਿਖਦੇ ਕਿ ਤਵੇਂ ਸਰਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋਈ ਆ ਤਾਂ ਤੁਸੀਂ ਕਿਹਨੇ ਨੋਟ ਸਮਝ ਨਾ ਵੀ ਆਗੇ ਉੱਤੋਂ ਇਹ ਰਿਪੋਰਟ ਮਾਰੀ ਜਲੇ ਰਿਹਾ ਤਾਂ ਨਹੀਂ ਰੋਕ ਪੜਿਆ ਬਾਪੂ ਜੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜੀ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਡੀ ਆਫਰ ਪਰੰਤੂ ਮੈਂ ਮੇਰੀ ਕੀ ਵੀ ਪੋਜੀਸ਼ਨ ਇਸ ਸਮੇਂ ਬੱਚਾ ਲੈਣਾ ਸਿਰਫ ਕਿਉਂਕਿ ਸਿਰਫ ਇਹ ਨਾ ਆਪਣਾ ਘਰ ਦਾ ਸਿਸਟਮ ਹੈ ਕਿ ਮੈਂ ਸਿੱਧੂ ਦੇ ਮੈਂਜ ਦਾ ਕੰਮ ਹੈ ਸਾਰੇ ਖਿਲਰਿਆ ਬਿਲਕੁਲ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਨੀਤੀ ਕਾਰੋਬਾਰ ਨੂੰ ਸਮਾਜ ਲਈ ਲੋੜ ਸੇਵਾ ਕਰਤੇ ਇੱਕ ਮੈਂ ਫਿਜ਼ੀਕਲੀ ਥੋੜਾ ਜਾ ਇੰਨਾ ਜ਼ਿਆਦਾ ਖਤਮ ਨਹੀਂ ਸੀ ਸਮਝਣ ਲੱਗੇ ਵੀ ਮੈਂ ਜੇ ਇਲੈਕਸ਼ਨ ਦਾਉਂਦੇ ਰਹਿੰਦੇ ਰਹਿੰਦੇ ਨਾ ਜਾਣ ਕੇ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਥੋੜਾ ਜ਼ਿਆਦਾ ਪਾਪ ਜੀ ਰਾਜਾ ਬਣਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤਲ ਦਿਹਾਣੇ ਤੋਂ ਚੋਣ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਇੰਸਟਿਚੂਟ ਕਰੋਗੇ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜੀ ਉਹ ਆਪ ਜੀ ਸਾਰਿਆਂ ਨਾਲ ਹੀ ਆਪਣੇ ਜੈ ਜੰਨੀ ਸਾਹਿਬ ਹੋਣ

ਬਾਪੂ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਭਾਈ ਦਾ ਨਹੀਂ ਮਿਲਿਆ ਅੰਦਾ ਕੀ ਮੰਗ ਕਰਦੇ ਗੁਰੂ ਦੇ ਦਰ ਤੇ ਇੱਥੇ ਸਿੱਧੂ ਭਾਈ ਦੀ ਇੱਕ ਟਾਈਮ ਜੋ ਨਾਲ ਆਏ ਸੀਗੇ ਜਦੋਂ ਉਹ ਗਾਲਕਤ ਸਾਹਿਬ ਤੇ ਕਰਸ਼ਮ ਵਿਚਾਰੇ ਕਰੇ ਸਿੱਧੂ ਮਿਲੋਤਾ ਉਸ ਵੇਲੇ ਵੀ ਸਿੱਧੂ ਭਾਈ ਨਾਲ ਸੀ ਤਾਂ ਅੱਜ ਤੁਸੀਂ ਕਿਹੜਾ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅੱਜ ਮੰਚ ਕੀ ਹੈ ਕਿ ਜੋ ਕੇਂਦਰ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਕਿਉਂਕਿ ਹਲੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਤੁਸੀਂ ਦਿੱਤਕ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾ ਬਹੁਤ ਜ਼ਿਆਦਾ ਮਾੜੀ ਹੈ ਤਕੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸਬੂਤ ਦੀ ਮੌਜੂਦ ਹੈ। ਕਿਉਂਕਿ ਜਿਹੜੀ ਸੀਰੀਅਸ ਸਿਕਿਉਰਿਟੀ ਵਿਦਰਾਅ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰ ਦਿੱਤਾ ਗਿਆ। ਜਦਕਿ ਉਸ ਕੋ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲਬਾਤ ਹੋਈ ਸੀ। ਸਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਵੀ ਸਾਡੇ ਕੋਲ ਗੰਨਮਣੇ ਆਏ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਇਹਦੇ ਵਿੱਚ ਆਉਂਦੇ ਸੀਗੇ ਫਲਤੇਜ ਬੰਨੂ ਹੋ ਗਏ, ਮੀਡੀਆ ਸਲਾਟਾ ਐ ਮੈਡਮ ਉਹਨੂੰ ਸ਼ਹੀਦ ਵੀ ਦੇ ਇੱਕ ਸਰਬ ਵਧਵਾ ਸਾਰਿਆ ਸਾਰ ਇਹਨਾਂ ਨੇ ਸਾਰਿਆਂ ਦੇ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਐਕਸਕਲੂਸਿਵ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਤਕ ਨੁਕਸਾਨ ਹੋ ਜਾਵੇ ਔਰ ਮਸੀਹਮ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਉਨਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਰੀ ਦੇ ਵਿੱਚ ਮਤਲਬ ਵਲੀਅਮ ਹੈ ਸੱਤ ਤੇ ਐਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹੋਰ ਸੁਨਾਨੋ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਜੁਸਟਿਸ ਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਅਸਲੀ ਹੋ ਰਹੀ ਅਜੇ ਤੱਕ ਵੀ ਇਹਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ਿਤ ਹੈ ਇਹਦੇ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਨਾਈਜ਼ ਕਰ ਇਹ ਲੋਏ ਨੇ ਗੈਂਸਟਰ ਕੇਵਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰੇ ਇਹਨਾਂ ਲੋਕਾਂ ਦਾ ਇਹ ਦੌਰ ਜੀ ਅੱਜ ਗ੍ਰਾਮਦੇਵ ਸਾਹ ਪਾਸਾ ਅੱਗੇ ਝੋੜੀ ਪਰ ਕੇ ਨਿਕਲੇ ਹੋ ਇਹ ਤੋਂ ਕੋਈ ਖਾਲੀ ਨਹੀਂ ਮੁੜਦਾ ਕਿ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤਾਂ ਦੂਜਾ ਛੋਟੇ ਬੱਚੇ ਦੀ ਜਿਹੜਾ ਅਰਦਾਸ ਉਹ ਤਾਂ ਮੈਂ ਮੈਂ ਤਾਂ ਕਰ ਹੀ ਰਿਆ ਸੀ ਪਰੰਤੂ ਇਸ ਮੌਕੇ ਦੇ ਵਿਸ਼ੇ ਤੁਸੀਂ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਹੈ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਵਹਿਰ ਕੀਤੀ ਆਪਾਂ ਨੂੰ ਦੁਬਾਰਾ ਸਿਰ ਬਸ ਜਾਣ ਦੇ ਵਿੱਚ ਕੀਤਾ ਸਮੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਦਾ ਕਰਨ ਮੈਂ ਦੇ ਆਪਣੇ ਦਰਤੀ ਕਿਸੀ ਮਹਾਰਾਜ ਨੂੰ ਮੈਂ ਕੋਈ ਗੀਤ ਕਿੱਲੇ ਸੁਣਦੇ ਉਹ ਮੂਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨ ਬੇਟਾ ਮੈਂ ਐਕਚੁਅਲੀ ਜੇhua ਦੇ ਵਸਤ ਕੋ ਬੋਲਣਾ ਪਰ ਦੇ ਦਰਤੀ ਦੇ ਖੜਾ ਹਾਂ ਮੈਂ ਹੁਣ ਉਹਦੇ ਗੀਤ ਸੁਣਦੇ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਮੈਂ ਬਹੁਤ ਘੱਟ ਸੁਣਦਾ ਕਿਉਂਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਕਿ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਵੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਕਿੰਨੇ ਤੇਰੇ ਨਾਲ ਸਾਹਮਣੇ ਹੁੰਦੇ ਕਿਤੇ ਉਹ ਰਚਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਤੇਰੇ ਦਾਵ ਜਾਈ ਨਾ ਤਾਂ ਫਿਰ ਮੈਂ ਥੋੜਾ ਜਿਹਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਨਾ ਇਹਦੇ ਨਾਲ ਸੁਣਾਂ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਅਸਾ ਸਿਕੜਾ ਮਨ ਨੂੰ ਦਿਮਾਗ ਤੇ ਸਭ ਨਿੱਕਾ ਵੀਰ ਗਣ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਾਂ ਮੇਰੇ ਲਈ ਬਹੁਤ ਹਲਕਾ ਹੈ ਹਨ ਮਾਰ ਦੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਪਣਾ ਲਵੇ ਜੀ ਕਿਤਾ ਮਾਰਾ ਜੀ ਮਹਾਰਾਜ ਰਾਮਬਾਹ ਜੀ ਤੋਂ ਪਾਧਾ ਨਹੀਂ ਹੋਇਆ ਇਸ ਬਸੇ ਇਹ ਹੋਰ ਕੀ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਸੀਗੇ ਉਸ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਪੀਸ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿੰਨਾ ਕਿਤੇ ਸਮਾਂ ਯਾਦ ਆਉਂਦਾ ਜਿੱਕਾ ਗੁੱਟਾ ਵਿਵਸਥਾ ਪਾ ਕੇ ਉਹ ਲੋਕੀਆਂ ਜੋ ਬੈਗ ਪਾਈ ਖੜੇ ਸਾਰਾ ਐਸੇ ਤਰੀਕੇ ਨਾਲ ਹੀ ਬਸੇ ਚ ਉਹ ਵਿਚਰਦਾ ਸੀ ਜੀ ਪਰ ਉਹ ਮੈਂ ਰਾਜਨੀਤੀ ਬਾਰੇ ਬੜਾ ਬੜਾ ਕਿਰਦਾਰ ਲੈ ਕੇ ਚੱਲਿਆ ਸੀ ਕਿਉਂਕਿ ਆਮ ਤੌਰ ਤੇ ਲੋਕਾਂ ਨੇ ਕਿਹਾ ਐਸਾ ਕਮਾਉਂਦੇ ਉਹ ਪੱਧਰਿਆਂ ਦੇ ਜਾਣ ਲੱਗਦੇ ਕਿ ਸਮਾਜਿਕ ਨੀਤੀਆਂ ਦੀ ਨੀਤੀ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬਣ ਰਿਹਾ ਉਹ ਸੋਚਦਾ ਸੀ ਕਿ ਮੈਂ ਪੈਸਾ ਕਮਾਉਣ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮਲੀ ਕਰ ਰਹੀ ਹਾਂ ਤਾਂ ਜੇ ਮੈਂ ਜਾਮਾਤ ਇਹਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਨੂੰ ਇਹ ਚੀਜ਼ ਆ ਸਾਹਮਣੇ ਆ ਰਹੀ ਹੈ ਸੀ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦਾ ਸੀ ਪਿੱਛੇ ਜੀ ਖਬਰ ਆਈ ਕਿ ਗੋਲਦੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਬੇਟਾ ਕਈ ਵਾਰੀ ਆਈ ਹੈ ਤਾਂ ਇਲੈਕਸ਼ਨ ਜਿਹੜਾ ਗੁਜਰਾਤ ਇਲੈਕਸ਼ਨ ਤੋਂ ਉਹਦੇ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਪਿੱਛੇ ਚਾਹੀਦੀ ਥੇਤ ਪੰਜਾਬੀ ਟੀਵੀ ਲਈ ਨਰਿੰਦਰ ਸੇਠੀ ਅੰਮ੍ਰਿਤਸਰ